ਗਿਆਨ ਵਿਹੂਣੇ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਉਹ ਗਿਆਨ ਵਿਹੂਣੇ ਗੀਤ ਗਾਉਂਦੇ ਹੁੰਦੇ ਨੇ, ਉਹ ਕੰਮ ਤੁਸੀਂ ਨਾ ਕਰਿਓ। ਗਿਆਨ ਵਿਹੂਣੇ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਘਰ ਨੂੰ ਮਸੀਤ ਨਾ ਬਣਾ ਲਿਓ ਵੀ ਲੋਕ ਆ ਜਾਣ ਗਿਆਨ ਸੁਣਨ ਤੁਹਾਡੇ, ਚੜਾਵਾ ਚੜਾ ਕੇ ਚਲੇ ਜਾਣ। ਕਈਆਂ ਨੇ ਗੁਰਦੁਆਰੇ ਘਰਾਂ 'ਚ ਬਣਾਏ ਹੋਏ ਨੇ। ਇਹ ਕੰਮ ਨਹੀਂ ਕਰਨਾ।
ਅਸੰਖ ਨਾਵ ਅਸੰਖ ਥਾਵ।
ਅਸੰਖ ਨਾਮ, ਨਾਮ ਬਹੁ ਵਚਨ ਹੈ, ਨਾਮ ਦਾ ਨਾਮ ਬਹੁ ਵਚਨ ਹੈ। ਗੁਣ, ਗੁਣਵਾਚਕ ਨਾਉ ਕਿੰਨੇ ਨੇ ਨਹੀਂ ਦੱਸ ਸਕਦੇ। ਤੇਰੇ ਗੁਣ ਕਿੰਨੇ ਨੇ ਨਹੀਂ ਗਿਣਾਏ ਜਾ ਸਕਦੇ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਥੋੜੇ ਜਿਹਾ ਦਾ ਪਤਾ। ਅਸੰਖ ਨੇ। ਥਾਮ ਵੀ ਅਸੰਖ ਨੇ। ਥਾਮ ਕੀ ਹੈ? ਅਵਸਥਾ ਦੀ ਗੱਲ। ਹਰ ਗੁਣ ਦੀ ਅਲੱਗ-ਅਲੱਗ ਅਵਸਥਾ। ਜਾਂ ਮਾਰਨ ਵਾਲਾ ਗੁਣ ਹੈ ਤੇਰੀ ਅਵਸਥਾ ਹੋਰ ਹੁੰਦੀ ਹੈ, ਜਾਂ ਪੈਦਾ ਕਰਨ ਵਾਲਾ ਹੋਰ ਹੁੰਦੀ ਹੈ, ਰਿਜ਼ਕ ਦੇਣ ਵਾਲਾ ਹੁੰਦਾ ਹੋਰ ਹੁੰਦੀ ਹੈ, ਅਵਸਥਾ ਵੀ ਅਲੱਗ-ਅਲੱਗ ਹੈ। ਤੇਰੇ ਸਾਰੇ ਗੁਣ, ਅਵਸਥਾ ਦਾ ਫਰਕ ਨਹੀਂ। ਪੈਦਾ ਕਰਨਾ, ਮਾਰਨਾ, ਸੰਘਾਰ ਕਰਨਾ ਅੱਡ ਅੱਡ ਅਵਸਥਾ। ਜੀਵ ਦੀ ਵੀ ਅੱਡ ਅੱਡ ਅਵਸਥਾ, ਅੱਡ ਅੱਡ ਅਵਸਥਾ। ਦਿਆਲੂ ਤਾਂ ਹੈ, ਦਇਆ ਕਿੰਨੀ ਕੁ ਦਇਆ ਕਰ ਸਕਦਾ, ਕਿੰਨੀ ਕੁ ਦਇਆ ਕਰ ਸਕਦਾ। ਦਇਆ ਤਾਂ ਹੈ ਉਹਦੇ ਅੰਦਰ, ਪਰ ਉਹਦੀ ਵੀ ਲਿਮਟ ਹੈ ਨਾ। ਦੇ ਤਾਂ ਸਕਦਾ ਧਰਮ ਦੇ ਨਾਂ ਤੇ, ਕੀ ਦੇ ਸਕਦਾ, ਕਿੰਨਾ ਕੁਝ ਦੇ ਸਕਦਾ, ਮਾਇਆ ਦੇ ਸਕਦਾ, ਉਹਦਾ ਇਹਦੀ ਹੈ ਹੀ ਨਹੀਂ। ਦਇਆ ਪੂਰੀ ਜ਼ਿਆਦਾ ਹੈ ਇਹਦੇ ਅੰਦਰ ਪੈਦਾ ਹੁੰਦੀ ਜਾਂ ਤਨ ਮਨ ਧਨ ਦੇ ਅੰਦਰ, ਫਿਰ ਦਇਆ ਹੋਈ, ਉਹ ਤੋਂ ਪਹਿਲਾਂ ਨਹੀਂ।
ਅਗੰਮ ਅਗੰਮ ਅਸੰਖ ਲੋਅ।
ਅਗੰਮ ਅਗੰਮ ਅਸੰਖ ਲੋਅ। ਉਹ ਵੀ ਇਹ ਆਪਣੇ ਉੱਪਰ ਦਇਆ ਕਰਦਾ, ਆਪਣੀ ਤਨ ਮਨ ਧਨ ਦੇ ਕੇ, ਕਿਸੇ ਉੱਪਰ ਨਹੀਂ ਕਰਦਾ। ਮਨ ਸਾਂਭਿਆ ਨਹੀਂ ਜਾਂਦਾ। ਕੋਈ ਦੁਖੀ ਕਰਦਾ ਹੈ ਸਾਨ ਝੋਟਾ ਪਿੰਡ ਦੇ ਵਿੱਚ, ਉਹ ਫੜਾਤਾ ਉਹਨਾਂ ਨੇ, ਸਰਕਾਰ ਨੂੰ ਕਹਿਤਾ ਵੀ ਤੁਸੀਂ ਰੱਖੋ, ਲੈ ਜਾਓ। ਦੁਖੀ ਹੋਇਆ ਨੇ ਕਹਿ ਲੈ ਜਾਓ, ਮਨ ਤੋਂ ਦੁਖੀ ਹੋ ਕੇ ਦੇਤਾ ਆਪਣਾ, ਉਹਨੂੰ ਕੀ ਦਿਆ, ਉਹਨੂੰ ਕੀ ਦੇਤਾ ਸੀ? ਉਹ ਵਿਗੜਿਆ ਜਿਹੜਾ ਦੁਖੀ ਕਰਦਾ ਪਿੰਡ ਦੇ ਵਿੱਚ ਕੋਈ ਆਦਮੀ ਸਾਰਿਆਂ ਨੂੰ, ਪਿੰਡ ਕਹਿ ਵੀ ਇਹਨੂੰ ਸਰਕਾਰ ਲੈ ਜਾਵੇ ਜੇਲ੍ਹ 'ਚ, ਤੇ ਉਹ ਦੇ ਕੇ ਅਹਿਸਾਨ ਕੀਤਾ ਤੁਸੀਂ, ਆਪਣਾ ਖਹਿੜਾ ਛੁਡਾਇਆ ਉਹਦੇ।
ਮੰਗੀ ਵੀ ਉਹ ਚੀਜ਼ ਹੈ ਜਿਹੜੀ ਤੁਹਾਨੂੰ ਦੁਖੀ ਕਰਦੀ ਹੈ, ਪਰ ਤੁਸੀਂ ਦੁੱਖ ਮੰਨੋ ਤਾਂ ਗੱਲ ਹੈ। ਮਨ ਵਿੱਚ ਸਤਿਗੁਰ ਕੇ ਪਾਸ ਜਦ ਕਿਹਾ, ਉਧਰ ਤਾਂ ਕਹਿੰਦਾ ਮਨ ਦੇ ਰਾਮ ਲਿਓ ਹੈ ਮੋਲ, ਕਹਿ ਤਾਂ ਦਿੱਤਾ, ਪਰ ਚਾਹੇ ਮਨ ਦੁਖੀ ਕਰਦਾ, ਦੇਣਾ ਬਹੁਤ ਔਖਾ। ਨਿਆਣਾ ਕਿੰਨਾ ਹੀ ਭੈੜਾ ਹੋਵੇ, ਮਾਂ ਦੇ ਕੇ ਦਿਖਾਵੇ, ਦੂਰ ਦੇ ਦੋ, ਕਿੰਨੀ ਦੁਖੀ ਹੋਵੇ ਚਾਹੇ ਉਹਦੀ ਮਨ ਨਹੀਂ ਦਿੰਦੀ। ਮਨ ਦੇ ਤਾਂ ਆਪ ਸਰੈਂਡਰ ਹੋਣਾ ਪੈਣਾ, ਦਿੱਤਾ ਕੁਛ ਨਹੀਂ ਹੈ।
ਅਗੰਮ ਅਗੰਮ ਅਸੰਖ ਲੋ।
ਅਗੰਮ ਅਗੰਮ ਅਸੰਖ ਲੋ, ਇਸ ਕਰਕੇ ਤੂੰ ਅਗੰਮ ਅਗੰਮ ਹੈ। ਅਸੰਖ ਨਾਮ ਅਸੰਖ ਥਾਮ, ਮਨੁੱਖੀ ਬੁੱਧੀ ਤੋਂ ਪਰੇ ਹੀ ਹੈ ਖੇਡ ਤੇਰੀ। ਜਾਂ ਕਹਤਾ ਤੇਰੇ ਗੁਣ ਕਿੰਨੇ ਨੇ, ਅਸੰਖ ਨੇ, ਪਤਾ ਨਹੀਂ। ਤੇਰੀ ਅਵਸਥਾ ਕਦ ਕਹੇ ਜੀ ਕਿੰਨੀਆਂ ਨੇ, ਕਹੇ ਕੋਈ ਪਤਾ ਨਹੀਂ ਸਾਨੂੰ। ਆਪੇ ਅਗੰਮ ਹੋ ਗਿਆ, ਹੋਰ ਕੀ ਹੋ ਗਿਆ।
ਅਗੰਮ ਅਗੰਮ ਅਸੰਖ ਲੋ।
ਬੁੱਧੀ ਤੋਂ ਪਰੇ ਹੋ ਗਿਆ, ਮਨੁੱਖੀ ਬੁੱਧੀ ਤੋਂ ਪਰੇ ਹੋ ਗਿਆ, ਸਾਡੀ ਬੁੱਧੀ ਤੋਂ ਪਰੇ ਹੈ। ਜੋ ਬੁੱਧੀ ਮੈਨੂੰ ਦਿੱਤੀ ਹੈ ਵਿਵੇਕ ਬੁੱਧੀ, ਉਹ ਤੋਂ ਵੀ ਪਰੇ ਹੈ। ਤੇਰੀ ਬੁੱਧੀ ਹੋਰ ਹੈ, ਤੇਰੇ ਕੋਲ ਬਹੁਤ ਹੈ, ਅਲੱਗ ਤੋਂ ਵੀ। ਮੈਨੂੰ ਤਾਂ ਮੇਰੇ ਜੋਗੀ ਦਿੱਤੀ ਹੈ ਜਿੰਨੀ ਕੁ ਮੈਨੂੰ ਲੋੜ ਹੈ। ਭਵ ਸਾਗਰ ਤੋਂ ਬਾਹਰ ਨਿਕਲਣ ਜੋਗੀ ਦਿੱਤੀ ਹੈ ਬੁੱਧੀ ਮੈਨੂੰ।
ਅਸੰਖ ਲੋ। ਅਗੰਮ ਅਗੰਮ
ਅਸੰਖ ਲੋ, ਲੋ ਕਿੰਨੀ ਹੈ ਪ੍ਰਿਥਵੀ ਦੇ ਉੱਤੇ, ਕਿੰਨੇ ਬੰਦੇ ਭੇਜੇ ਹੋਏ ਨੇ ਇੱਥੇ, ਇਹਦਾ ਵੀ ਨਹੀਂ ਕੋਈ ਪਤਾ। ਸਾਨੂੰ ਤਾਂ ਇਹ ਨਹੀਂ ਪਤਾ ਵੀ ਸਾਡੇ ਇੱਥੇ ਗਿਣਤੀ ਕਿੰਨੀ ਹੈ। ਤੇਰਾ ਦਾ ਕੀ ਪਤਾ, ਉਹ ਸਾਨੂੰ ਆਪਣਾ ਨਹੀਂ ਪਤਾ। ਆਪਣੇ ਦੇਸ਼ 'ਚ ਕਿੰਨੀ ਗਿਣਤੀ ਹੈ ਸਾਡੀ, ਇਹਦਾ ਨਹੀਂ ਪਤਾ। ਆਪਣੀ ਮਰਦਮਸ਼ੁਮਾਰੀ ਦਾ ਨਹੀਂ ਪਤਾ, ਤੇਰਾ ਸਾਨੂੰ ਕੀ ਪਤਾ। ਕੋਈ ਦੱਸੇ ਫਿਰ ਆਤਮਾਵਾਂ ਇੰਨੀਆਂ ਨੇ, ਜਿਹੜੇ ਰਿਸ਼ੀ ਮੁਨੀ ਦੱਸਦੇ ਆਤਮਾਵਾਂ ਦੀ ਗਿਣਤੀ ਦੱਸਦੇ ਇੰਨੀਆਂ ਨੇ। ਹੋਰ ਹੋਰ ਕੋਈ ਦੱਸਦਾ 18 ਭਾਰ ਜੀ, ਫਲਾਨਾ ਜੀ, ਪੱਤੇ ਤੋੜ ਲਓ। ਆਤਮਾ ਦੀ ਗਿਣਤੀ ਕਰਦੇ ਫਿਰ ਪਤਾ ਲੱਗ ਜਾਂਦਾ ਠੀਕ ਕਰਦੇ ਨੇ ਗਲਤ ਕਰਦੇ ਨੇ, ਕੋਈ ਪਤਾ ਨਹੀਂ।
ਅਸੰਖ ਕਹੇ ਸਿਰ ਭਾਰ ਹੋਏ।
ਕਹਿੰਦੇ ਜਾਂ ਅਸੰਖ ਅਸੀਂ ਕਹਿੰਦੇ ਹਾਂ, ਇੱਥੇ ਵੀ ਇਹ ਐਂ ਲੱਗਦਾ ਵੀ ਸਾਡੇ ਕੋਲ ਸੂਟੇਬਲ ਬਾਣੀ ਭਾਸ਼ਾ ਨਹੀਂ ਹੈ। ਅਸੰਖ ਦੇ ਸੰਖਿਆ ਤਾਂ ਆ ਗਈ ਨਾ, ਹੋਰ ਸ਼ਬਦ ਕੋਈ ਨਹੀਂ ਕਹੀਏਗੀ। ਜਾਂ ਅਸੰਖ ਕਹਿੰਦੇ ਸੰਖਿਆ ਤਾਂ ਆ ਗਈ ਨਾ। ਸੰਖਿਆ ਵੀ ਲਫ਼ਜ਼, ਸੰਖਿਆ ਲੱਗਣੀ ਨਹੀਂ ਚਾਹੀਦੀ ਸੀ ਇੱਥੋਂ, ਪਰ ਹੋਰ ਭਾਸ਼ਾ 'ਚ ਕੋਈ ਲਫ਼ਜ਼ ਨਹੀਂ।
ਸੰਸਾਰੀ ਵਿਦਵਾਨਾਂ ਦੀ ਬੁੱਧੀ ਇੰਨੀ ਕੁ ਹੈ ਛੋਟੀ, ਉਹਨਾਂ ਨੇ ਭਾਸ਼ਾ ਥੋੜੀ ਲਿਮਿਟਿਡ ਜਿਹੀ ਭਾਸ਼ਾ ਬਣਾਈ, ਹੋਰ ਭਾਸ਼ਾ ਦੇ ਵਿੱਚ ਕੋਈ ਸ਼ਬਦ ਹੀ ਨਹੀਂ ਹੈ ਇਹ ਤੋਂ ਇਲਾਵਾ। ਕੀ ਅਸੰਖ ਕਹੀ
ਸਿਰ ਭਾਰ।
ਸਿਰ ਭਾਰਾ ਹੁੰਦਾ ਵੀ ਕੁਝ ਹੋਰ ਲਫ਼ਜ਼ ਚਾਹੀਦਾ, ਪਰ ਲਫ਼ਜ਼ ਇਹੋ ਜਿਹਾ ਮੈਨੂੰ ਵੀ ਨਹੀਂ ਲੱਭਦਾ। ਅਸੰਖ ਤੋਂ ਬਾਅਦ ਕੋਈ ਲਫ਼ਜ਼ ਨਹੀਂ ਲੱਭ ਰਿਹਾ। ਸੰਖਿਆ ਤਾਂ ਜਾਂ ਰਹਿਤ ਕਹਿੰਦਾ, ਮੈਨੂੰ ਸੰਖਿਆ ਦਾ ਨਹੀਂ ਪਤਾ, ਸੰਖਿਆ ਤਾਂ ਹੋਊਗਾ ਨਾ। ਹਾਂਜੀ,
ਅਖਰੀ ਨਾਮ ਅਖਰੀ ਸਲਾਹ।
ਜਿਹੜਾ ਨਾਮ ਹੈ ਨਾ, ਗਿਆਨ ਹੈ, ਬ੍ਰਹਮ ਗਿਆਨ ਹੈ, ਆਤਮ ਗਿਆਨ ਹੈ, ਇਹ ਅੱਖਰਾਂ 'ਚ ਹੁੰਦਾ ਹੈ। ਜੋ ਗੁਰੂ ਨਾਨਕ ਨੂੰ ਮਿਲਿਆ ਅੱਖਰਾਂ 'ਚ ਸੀ ਭਗਤ ਬਾਣੀ, ਭਗਤਾਂ ਦੀ ਬਾਣੀ ਅੱਖਰਾਂ ਸੀ, ਨਾਮ ਜੋ ਮਿਲਿਆ ਉਸ ਵੇਲੇ। ਔਰ ਉਹ ਜਿਹੜੇ ਦੇ ਗਏ ਨੇ ਉਹ ਵੀ ਅੱਖਰਾਂ ਦੇ ਗਏ ਲੈ ਕੇ। ਜਿਹੜਾ ਨਾਮ ਹੈ ਤਾਂ ਭੁਲੇਖਾ ਕੱਢਣ ਲੱਗੇ ਨੇ ਵੀ ਨਾਮ ਨੂੰ ਕੁਝ ਹੋਰ ਨਾ ਸਮਝ ਲਿਓ ਤੁਸੀਂ, ਅੱਖਰਾਂ ਨੂੰ ਔਰ ਨਾਮ ਨੂੰ ਅਲੱਗ-ਅਲੱਗ ਕਰਨ ਲੱਗੇ ਨੇ। ਬਾਣੀ ਨਾਮ ਅੱਖਰ ਮਿਕਸਅਪ ਅੱਗੇ ਲੋਕ ਕਰਦੇ ਰਹੇ ਨੇ, ਹੁਣ ਵੀ ਕੀਤੇ ਹੋਏ ਨੇ ਸਾਡੇ। ਔਰ ਉਹਨਾਂ ਨੇ ਭਾਵੇਂ ਲਿਖ ਦਿੱਤਾ, ਅਸੀਂ ਫਿਰ ਕਰਤਾ ਉਹੀ ਕੰਮ, ਸਾਰੇ ਕੰਮ ਅਸੀਂ ਉਹੀ ਕਰਦੇ ਜਿਹੜੇ ਪਿੱਛੇ ਸੀ, ਜੋ ਮਰਜ਼ੀ ਲਿਖਿਆ ਹੋਵੇ, ਪਰਵਾਹ ਅਸੀਂ ਕੀਤੀ ਨਹੀਂ ਉਹਦੀ, ਸਮਝਣ ਦੀ ਕੋਸ਼ਿਸ਼ ਨਹੀਂ ਜ਼ਿਆਦਾ ਕੀਤੀ ਕਿਸੇ ਨੇ, ਜਾਂ ਜਾਣ ਬੁੱਝ ਕੇ ਕੀਤਾ। ਅੱਖਰੀ ਨਾਮ, ਨਾਮ ਜਿਹੜਾ ਲਿਖਿਆ ਹੋਇਆ ਅੱਖਰ ਦੇ ਵਿੱਚ ਲਿਖਿਆ ਹੋਇਆ, ਹੁਣ ਉਹਨੂੰ ਨਾਮ ਨਹੀਂ ਸਮਝ ਲੈਣਾ ਵੀ ਉਹ ਨਾਮ ਹੈ। ਪਾਣੀ ਅੱਖਰ 'ਚ ਲਿਖਿਆ ਹੋਇਆ, ਉਹਨੂੰ ਪਾਣੀ ਨਹੀਂ ਸਮਝ ਲੈਣਾ, ਦੇਖੋ ਭਲਾ ਪਿਆਸ ਹਟ ਜੂ ਉਹਦੇ ਨਾਲ। ਇਹ ਅੱਖਰ ਨੇ, ਇਹ ਤਾਂ ਸਾਡੇ ਹੀ ਬਣਾਏ ਹੋਏ ਨੇ ਵੀ ਜੇ ਅਸੀਂ ਕਿਸੇ ਨੂੰ ਕੁਝ ਮੈਸੇਜ ਦੇਣਾ, ਇਹ ਤਾਂ ਮੈਸੇਜ ਹੈ, ਨਾਮ ਹੈ ਉਹ ਗਿਆਨ ਦਾ ਮੈਸੇਜ ਦੇਣਾ ਤਾਂ ਐ ਅੱਖਰ ਐ ਲਿਖ ਕੇ ਮੈਸੇਜ ਦੇਣਾ, ਉਹ ਪੜ੍ਹ ਕੇ ਸਮਝ ਲੂ। ਅੱਖਰੀ ਨਾਮ ਅੱਖਰੀ ਸਾਲਾਹ, ਸਿਰਫ ਸਲਾਹ ਕੀਤੀ ਹੈ ਜਿੰਨੀ,
ਅਖਰੀ ਗਿਆਨ ਗੀਤ ਗੁਣ ਗਾਹ।
ਉਹ ਸਾਰੇ ਅੱਖਰ ਨੇ। ਗਿਆਨ ਜਿੰਨਾ ਲਿਖਿਆ ਹੈ ਗੀਤ ਨੇ, ਗਿਆਨ ਦੇ ਸ਼ਬਦ ਨੇ, ਗੁਣ ਗਾਇਨ ਨੇ, ਸਾਰਾ ਗੁਣ ਗਾਏ ਨੇ, ਇਹ ਸਾਰੇ ਅੱਖਰ ਨੇ। ਅੱਖਰ ਮੰਨ ਕੇ ਚੱਲੇ ਉਹਨਾਂ ਨੂੰ, ਇਹ ਅੱਖਰਾਂ 'ਚ ਹੈ, ਅੱਖਰਾਂ 'ਚ ਮਿਲੂ, ਗਾਹਾਂ ਅੱਖਰਾਂ 'ਚ ਦੇਵਾਂਗੇ ਅਸੀਂ।
ਅਖਰੀ ਲਿਖਣ ਬੋਲਣ ਬਾਣੀ।
ਅੱਖਰਾਂ ਲਿਖਤ ਜਿਹੜੀ ਹੁੰਦੀ ਹੈ, ਹੁੰਦੀ ਅੱਖਰਾਂ 'ਚ। ਲਿਖਤ ਨੂੰ ਅੱਖਰਾਂ ਤੋਂ ਬਿਨਾਂ ਜਿਹੜਾ ਮੰਨਣਾ, ਲਿਖਤ ਨੂੰ ਬਾਣੀ ਨਹੀਂ ਕਹਿ ਸਕਦੇ ਅਸੀਂ। ਆਹ ਦੇਖੋ, ਸਪੈਸ਼ਲ ਸਾਨੂੰ ਸੰਕੇਤ ਦਿੱਤਾ ਸੀ, ਬੋਲੇ ਤੇ ਬਾਣੀ ਬਣੂਗੀ। ਅਸੀਂ ਇਹਨੂੰ ਸ਼ਬਦ ਗੁਰੂ ਕਹੀ, ਉਹ ਸ਼ਬਦ ਤਾਂ ਸੁਰਤ ਦਾ ਵਿਸ਼ਾ, ਅੱਖਾਂ ਦਾ ਵਿਸ਼ਾ ਹੀ ਨਹੀਂ। ਸੁਰਤ ਸ਼ਬਦ ਭਵਸਾਗਰ ਤਰੀਏ। ਸ਼ਬਦ ਨਾਲ ਸੁਰਤ ਜੁੜੂ, ਇਹਦੇ ਨਾਲ ਅੱਖਾਂ ਜੁੜਨਗੀਆਂ। ਜਦ ਬੋਲੂ ਤਾਂ ਸੁਣਨ ਵਾਲੇ ਦੀ ਸੁਰਤ ਜੁੜੂ ਆਵਾਜ਼ ਨਾਲ। ਉਹ ਸੁਣੂਗਾ, ਸਮਝੂਗਾ ਤਾਂ ਭਵਸਾਗਰ ਤਰਿਆ ਜਾਊਗਾ। ਅੱਖਰਾਂ ਨੂੰ ਸ਼ਬਦ ਗੁਰੂ ਕਹਿਣ ਲੱਗੇ, ਕਿੱਡੇ ਮੂਰਖ ਨੇ, ਬਾਵਜੂਦ ਇਹ ਲਿਖੇ ਹੋਏ ਦੇ। ਕਿਹਨੂੰ ਪੁੱਛ ਕੇ ਤੁਸੀਂ ਇਹ ਕੰਮ ਕੀਤਾ? ਕਿਹਨੂੰ ਪੁੱਛ ਕੇ, ਕਿਹਦੀ ਇਜਾਜ਼ਤ ਨਾਲ ਇਹ ਕੰਮ ਕੀਤਾ? ਇਹ ਅਵਗਿਆ ਕਿਹਨੂੰ ਪੁੱਛ ਕੇ ਕੀਤੀ? ਬਸ ਮਰਜ਼ੀ ਹੈ। ਉਹ ਲੋਕ ਰੌਲਾ ਪਾਉਂਦੇ ਨੇ ਸ਼ਬਦ ਗੁਰੂ ਸ਼ਬਦ ਗੁਰੂ ਦਾ, ਜਿਹਨਾਂ ਨੂੰ ਅਕਲ ਹੀ ਬਿਲਕੁਲ ਧੇਲੇ ਦੀ ਹੈ ਨਹੀਂ। ਗੁਰਬਾਣੀ ਚੋਂ ਸਾਬਤ ਕਰਕੇ ਦਿਖਾਉਣ। ਇਹ ਤਾਂ ਉਹਨਾਂ ਗੁਰਬਾਣੀ ਉਹ ਪੜ੍ਹਦੇ ਨਹੀਂ, ਨਾ ਉਹਨਾਂ ਨੂੰ ਸਮਝਣ ਦੀ ਲੋੜ ਹੈ, ਨਾ ਉਹਨਾਂ ਨੇ ਪੜ੍ਹਨੀ। ਗੁਰਬਾਣੀ ਦੇ ਮਤਲਬ ਹੈ ਉਹਨਾਂ ਨੂੰ ਕੋਈ ਨਹੀਂ, ਬਲੈਕਮੇਲਰ ਨੇ। ਪੱਲੇ ਕੀ ਹੈ? ਪੱਲੇ ਕੁਝ ਵੀ ਨਹੀਂ। ਅੱਖਰੀ ਗਿਆਨ ਗੀਤ ਗੁਣ ਅੱਖਰੀ ਲਿਖਣ ਬੋਲਣ ਬਾਣ, ਬੋਲੇ ਤੇ ਬਣਨੀ ਹੈ ਬਾਣੀ। ਬਾਣੀ ਕੰਨਾਂ ਦਾ ਵਿਸ਼ਾ ਹੁੰਦੀ ਹੈ, ਸ਼ਬਦ ਕੰਨਾਂ ਦਾ ਵਿਸ਼ਾ ਹੁੰਦਾ, ਕੰਨਾਂ ਨਾਲ ਸੁਰਤ ਜੁੜਦੀ ਹੈ। ਦੇਖੋ, ਧਿਆਨ ਅੱਖਾਂ ਨਾਲ ਜੁੜਦਾ, ਸੁਰਤ ਕੰਨਾਂ ਨਾਲ ਜੁੜਦੀ। ਧਿਆਨ ਸੁਰਤ ਵੈਸੇ ਇੱਕੋ ਹੀ ਹੁੰਦਾ। ਕੰਨੀ ਸੁਰਤ ਸਮਾਏ। ਜੇ ਕੰਨ ਧਿਆਨ ਸੁਰਤ ਹੋਊ ਸਾਡੀ, ਆਪਾਂ ਕਹਿੰਦੇ ਧਿਆਨ ਨਾਲ ਸੁਣ, ਤੇ ਕੰਨ ਨਾਲ ਸੁਰਤ ਹੈ, ਇਸ ਕਰਕੇ ਕੰਨ 'ਚ ਸ਼ਬਦ ਆਉਣਾ। ਸ਼ਬਦ ਸੁਰਤ ਦਾ ਤਾਂ ਮੇਲ ਹੋਣਾ ਜੇ ਸੁਣਨ ਵੇਲੇ ਸਾਡੀ ਸੁਰਤ ਕੰਨ ਨਾਲ ਜੁੜੀ ਹੋਈ ਹੋਊਗੀ। ਜੇ ਕੰਨ ਨਾਲ ਸੁਰਤ ਨਹੀਂ ਜੁੜੀ ਹੋਈ, ਉਹ ਨਹੀਂ ਸੁਣਦਾ ਸਾਨੂੰ। ਉੱਥੇ ਤਾਂ ਗੱਲਾਂ ਕਰਦੇ ਨੇ, ਉਧਰ ਪਾਠ ਹੁੰਦਾ। ਉਹ ਕਹਾ ਮੀਂਹ ਹੈ ਵੀ ਤੁਸੀਂ ਜ਼ਰੂਰ ਭਿੱਜੋਗੇ, ਚਾਹੇ ਸੁਣੋ ਚਾਹੇ ਨਾ ਸੁਣੋ। ਉਹਦੇ ਖੜਕਾ, ਬਾਰਿਸ਼ ਵਿੱਚ ਖੜੇ ਹੋ, ਖੜਕਾ ਸੁਣੋ ਨਾ ਸੁਣੋ, ਦੇਖੋ ਨਾ ਦੇਖੋ, ਧਿਆਨ ਦਿਓ ਨਾ ਦੇਖੋ, ਤੁਸੀਂ ਭਿੱਜ ਜਾਣਾ। ਇਹਨਾਂ ਦਾ ਐਸਾ ਨਾ ਮੀਂਹ ਪੈਂਦਾ, ਬਾਣੀ ਆਪੇ ਭਿਉਂ ਦੂਗੀ, ਸਾਨੂੰ ਧਿਆਨ ਦੇਣ ਦੀ ਕੀ ਲੋੜ ਹੈ?
ਤੁਸੀਂ ਬਹਿ ਜਾਓ ਗੁਰਦੁਆਰੇ ਚਲੇ ਜਾਓ, ਬਾਰਿਸ਼ ਪੈਂਦੀ ਹੈ ਭਿੱਜ ਕੇ ਆ ਜਾਓਗੇ ਘਰ ਨੂੰ। ਇਹੋ ਜਿਹੇ ਮੂਰਖ ਜਿਹੜੇ ਸਿੱਖ ਨੇ ਬੰਦੇ ਨੇ, ਉਹਨਾਂ ਨੇ ਕੀ ਸਿੱਖੀ ਧਾਰਨ ਕਰਨੀ ਜਿਵੇਂ ਇੰਨੀ ਉਹ ਗੱਲ।
ਅੱਖਰਾਂ ਸਿਰ ਸੰਜੋਗ ਵਖਾਣ।
ਇਹ ਅੱਖਰਾਂ ਦੇ ਜੁੰਮੇ ਲਾਤਾ ਸੀ, ਅੱਖਰਾਂ ਸਿਰ ਅੱਖਰਾਂ ਦੇ ਜੁੰਮੇ ਸੰਜੋਗ। ਸੰਜੋਗ ਕਿਹਦਾ? ਆਤਮਾ ਪਰਮਾਤਮਾ ਦਾ। ਤੂੰ ਆਪਣੇ ਆਪ ਨੂੰ ਵਿਛੜਿਆ, ਆਪਣੇ ਮੂਲ ਨੂੰ ਵਿਛੜਿਆ। ਜਿਹੜੇ ਜੀਵ ਆਪਣੇ ਮੂਲ ਨੂੰ ਵਿਛੜੇ ਹੋਏ ਨੇ ਉਹਦਾ ਸੰਜੋਗ ਕਿਵੇਂ ਹੋਣਾ ਹੈ? ਇਹ ਅੱਖਰਾਂ ਦੇ ਜੁੰਮੇ ਲਾਤਾ ਸੀ, ਅੱਖਰਾਂ 'ਚ ਲਿਖਤਾ, ਇਹਨੂੰ ਪੜ੍ਹ ਲਿਓ, ਸਮਝ ਲਿਓ, ਸੰਜੋਗ ਹੋ ਜਾਊਗਾ ਤੁਹਾਡਾ। ਜਿਹੜਾ ਸਮਝ ਲੂ, ਸਮਝ ਕੇ ਸੰਜੋਗ ਕਰ ਲੂਗਾ। ਸਾਡੇ ਫੋਟੋਆਂ ਬਣਾ ਕੇ ਨਾ ਉੱਥੇ ਆਰਤੀ ਕਰਿਓ, ਪੂਜਾ ਕਰਿਓ, ਜਿਵੇਂ ਉਹ ਕਰਦੇ ਨੇ ਲੋਕ, ਵੀ ਸ਼ਹੀਦ ਬਣਾ ਕੇ ਸਾਡਾ ਹੀ ਉਹ ਬਣਾ ਕੇ ਪੂਜਾ ਕਰਨ ਲੱਗ ਜਾਓ। ਉਹ ਕੰਮ ਨਾ ਕਰਿਓ, ਅੱਖਰਾਂ ਨੂੰ ਪੜ੍ਹਿਓ, ਵਿਚਾਰਿਓ, ਸਮਝਿਓ। ਇਹ 'ਚ ਸੰਜੋਗ ਦਾ ਵਿਖਿਆਨ ਬੜਾ ਵਿਸਤਾਰ ਕੀਤਾ ਹੋਇਆ, ਸਮਝਣ ਵਾਸਤੇ ਆਸਾਨ ਕੀਤਾ। ਸੰਜੋਗ ਕਿਵੇਂ ਹੋਣਾ ਉਹ ਸਾਰੀ ਵਿਧੀ ਦੱਸੀ ਹੋਈ ਆ, ਉਹਨੂੰ ਸਮਝ ਲਿਓ, ਸੰਜੋਗ ਹੋ ਜਾਊਗਾ। ਅੱਖਰਾਂ ਸਿਰ ਅੱਖਰਾਂ ਜੁੰਮੇ ਸੰਜੋਗ ਦਾ ਵਿਖਿਆਨ ਹੈ, ਕਿਵੇਂ ਤੁਸੀਂ ਇੱਕ ਹੋਣਾ। ਇੱਕ ਹੋਏ ਤਾਂ ਉਗਵੇ, ਦਾਲ ਤਾਂ ਹੋਏ ਹੋਏ ਹੋ ਤਾਂ ਪਤਾ ਨਾ, ਦਾਲ ਹੋਏ ਹੋ ਵਿਛੋੜਾ ਵਿਜੋਗ ਹੋਇਆ ਹੈ, ਇੱਕ ਹੋ ਜਾਓਗੇ ਸੰਜੋਗ ਹੋ ਜਾਊਗਾ। ਇੱਕ ਹੋਣ ਦੀ ਵਿਧੀ ਹੈ ਅੱਖਰਾਂ ਦੇ ਵਿੱਚ। ਅੱਖਰਾਂ ਸਿਰ ਸੰਜੋਗ ਵਿਖਿਆਨ, ਵਿਖਿਆਨ ਕੀਤਾ ਸੀ, ਬਹੁਤ ਖੁਲਾਸਾ ਕੀਤਾ ਜਿੰਨਾ ਸਾਤੇ ਹੋ ਸਕਿਆ, ਬਹੁਤ ਆਸਾਨ ਕਰਕੇ ਲਿਖੀ ਇਹ ਗੱਲ।
ਸੰਜੋਗ ਵਖਾਣ।
ਹਾਂ,
ਜਿਨੀ ਇਹ ਲਿਖੇ ਤਿਸ ਸਿਰ ਨਾਹਿ।
ਜਿਹਨੇ ਅੱਖਰ ਲਿਖੇ ਨੇ ਉਹ ਉਹਨੂੰ ਪਾ ਲਿਓ, ਉਹਦੇ ਪਿੱਛੇ ਬਾਬਾ ਨਾਨਕ ਆ ਜਾ, ਉਹ ਜੰਮਲੇ ਉਹ ਗੀਤ ਨਾ ਗਾਈ ਜਾਇਓ। ਗਿਆਨ ਵਿਹੂਣੇ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਉਹ ਗਿਆਨ ਵਿਹੂਣੇ ਗੀਤ ਗਾਉਂਦੇ ਹੁੰਦੇ ਨੇ, ਉਹ ਕੰਮ ਤੁਸੀਂ ਨਾ ਕਰਿਓ। ਗਿਆਨ ਵਿਹੂਣੇ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਘਰ ਨੂੰ ਮਸੀਤ ਨਾ ਬਣਾ ਲਿਓ ਵੀ ਲੋਕ ਆ ਜਾਣ ਗਿਆਨ ਸੁਣਨ ਤੁਹਾਡੇ, ਚੜਾਵਾ ਚੜਾ ਕੇ ਚਲੇ ਜਾਣ। ਕਈਆਂ ਨੇ ਗੁਰਦੁਆਰੇ ਘਰਾਂ 'ਚ ਬਣਾਏ ਹੋਏ ਨੇ। ਇਹ ਕੰਮ ਨਹੀਂ ਕਰਨਾ। ਜਿਹਨੇ ਇਹ ਲਿਖੇ, ਜਿਹਨੇ ਅੱਖਰ ਲਿਖੇ ਨੇ ਨਾ, ਉਹਦੀ ਜ਼ਿੰਮੇਵਾਰੀ ਕੋਈ ਨਹੀਂ। ਉਹਨੇ ਅੱਜ ਹੈਗਾ, ਕੱਲ੍ਹ ਨੂੰ ਨਹੀਂ ਰਹਿਣਾ। ਅੱਖਰਾਂ ਦੇ ਜ਼ਿੰਮੇ ਹੀ ਹੈ। ਅੱਖਰਾਂ ਨੂੰ ਅੱਖਰੇ ਮੰਨਣਾ, ਪਰ ਇਹਨਾਂ ਨੂੰ ਵੀ ਜੇ ਪੂਜਾ ਕਰਕੇ ਮੱਥਾ ਟੇਕਣ ਲੱਗੇ ਫਿਰ ਵੀ ਨਹੀਂ ਕੱਖ ਮਿਲਣਾ।
ਇਹਨਾਂ ਨੂੰ ਸਮਝਣ ਦੀ ਲੋੜ ਹੈ। ਖੋਜਣੇ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ, ਇਹ ਖੋਜਣ ਨੂੰ ਦਿੱਤਾ ਹੋਇਆ ਹੈ, ਖੋਜ ਦਾ ਵਿਸ਼ਾ ਹੈ।
ਖੋਜੇ।
ਹਾਂ,
ਜਿਵ ਫਰਮਾਏ ਤਿਵ ਤਿਵ ਪਾਹੇ।
ਜਿਹਨੇ ਲਿਖੇ ਤੇ ਸਰਨਾ ਹੈ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੋਣਾ। ਕਿਤੇ ਕਹੋ ਆਪੇ ਹੀ ਪਾਰ ਲਾ ਦੂ, ਆਪੇ ਹੀ ਬਾਂਹ ਫੜ ਕੇ, ਜਿਵੇਂ ਰਾਧਾ ਸੁਆਮੀ ਕਰਦੇ ਨੇ। ਅੱਖਰਾਂ ਸਿਰ ਸੰਜੋਗ, ਜਿਹਨੇ ਲਿਖੇ ਤੇ ਸਰਨਾ ਹੈ, ਉਹਦੀ ਕੋਈ ਜ਼ਿੰਮੇਵਾਰੀ ਨਹੀਂ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਨਾ ਭਗਤਾਂ ਦੀ ਕੋਈ ਜ਼ਿੰਮੇਵਾਰੀ, ਆਪ ਤੇ ਪਹਿਲੇ ਪਹਿਲੇ ਦੀ ਕੋਈ ਜ਼ਿੰਮੇਵਾਰੀ ਨਹੀਂ। ਭਗਤ ਬਾਣੀ ਵੀ ਹੈ ਨਾ ਵਿੱਚ, ਕਿਉਂਕਿ ਸਾਨੂੰ ਤਾਂ ਜਿਵੇਂ ਫਰਮਾਨ ਹੋਇਆ ਦਰਗਾਹ ਤੋਂ, ਅਸੀਂ ਤਾਂ ਉਵੇਂ ਅੱਖਰ ਪਾ ਤੇ ਲਿਖਤੇ। ਜਿਹਨੇ ਲਿਖਾਏ ਨੇ ਉਹ ਜਿੰਦਾ ਜਾਗਦਾ ਹੁਣ ਵੀ ਹੈਗਾ। ਤੂੰ ਸਦਾ ਸਲਾਮਤ ਉੱਪਰ ਆਇਆ ਹੋਇਆ ਆਇਆ ਨਾ ਉੱਪਰ, ਉਹ ਸਦਾ ਸਲਾਮਤ ਹੈ ਹੁਣ ਵੀ ਹੈਗਾ।
ਨਿਰੰਕਾਰ।
ਉਹਦੇ ਨਾਲ ਜੁੜਿਓ, ਸਾਡੇ ਨਾਲ ਨਾ ਜੁੜਿਓ। ਉੱਪਰ ਕਿਹਾ ਸੀ ਤੂੰ ਸਦਾ ਸਲਾਮਤ, ਉਹ ਨਿਰੰਕਾਰ ਸਦਾ ਸਲਾਮਤ ਹੈ, ਉਹਦੇ ਨਾਲ ਜੁੜਿਓ।
ਨਿਰੰਕਾਰ।
ਮੇਰੇ ਨੂੰ ਦੇਖੋ, ਸਾਨੂੰ ਸਾਡੇ ਪਿੱਛੇ ਪੈ ਜਾਓ। ਉਹੀ ਕੰਮ ਕੀਤਾ, ਪੈ ਗਏ ਨਾ ਪਿੱਛੇ। ਜਾਂ ਇੱਥੋਂ ਹਟਾਇਆ ਸੀ ਜਿਹੜੀ ਗੱਲ ਤੇ ਉਹੀ ਗੱਲ ਕਰ ਲਈ। ਉਸ ਕਹਿੰਦੇ ਇਸੇ ਖੱਡੇ 'ਚ ਡਿੱਗਣਾ, ਬੋਰਡ ਲੱਗਿਆ ਤਾਂ ਵੀ ਅੱਜ ਨਾ ਡਿੱਗਿਓ, ਕਹਿੰਦੇ ਇਸੇ ਡਿੱਗਾਂਗੇ। ਇੱਥੇ ਹੀ ਕੁਝ ਦੱਬਿਆ ਹੋਇਆ ਗੁਰੂ ਦਾ, ਤਾਂ ਕਿਹਾ ਨਾ ਦੱਬਿਓ, ਨਾ ਕਰਿਓ, ਤਾਂ ਕਿਹਾ ਇੱਥੇ ਹੀ ਕੁਝ ਪਾਇਆ ਹੋਇਆ ਉਹਨਾਂ ਨੇ, ਅਸਲੀ ਖਜ਼ਾਨਾ ਇੱਥੇ ਕਰਕੇ ਦੇਖੀ ਇੱਥੋਂ ਕੀ ਮਿਲਦਾ। ਹਾਂਜੀ,
ਜੇਤਾ ਕੀਤਾ ਤੇਤਾ ਨਾਉ।
ਜੇ ਤਾਂ ਕੀਤਾ, ਜਿੰਨੀ ਕਰਤਾ ਨਾ ਲਿਖਾਈ ਅਸੀਂ ਕੀਤੀ, ਲਿਖਿਆ ਅਸੀਂ ਕੁਝ ਨਹੀਂ ਲਿਖਿਆ, ਉਹਦਾ ਨਾਮ ਨਹੀਂ ਲਿਖਾਇਆ, ਉਹਨੇ ਲਿਖਾਇਆ ਉਹਦੇ ਹੁਕਮ ਨਾਲ, ਉਹਦਾ ਹੀ ਹੁਕਮ ਹੈ, ਨੌ ਹੈ, ਇਹ ਹੁਕਮ ਦਾ ਹੀ ਵਿਖਿਆਨ ਹੈ, ਇਹਦਾ ਨਾਮ ਦਾ ਵਿਖਿਆਨ ਹੈ। ਅਸੀਂ ਕੀਤਾ, ਅਸੀਂ ਆਪਣੇ ਕੋਲੋਂ ਕੁਝ ਨਹੀਂ ਕੀਤਾ, ਸਾਡਾ ਕੁਝ ਨਹੀਂ ਇਹਦੇ ਵਿੱਚ ਹੈਗਾ। ਜਿੰਨਾ ਮਰਜ਼ੀ ਕੁਝ ਕਹੀ ਜਾਓ, ਉਨਾ ਹੀ ਅਸੀਂ ਉਲਟ ਮੰਨਾਂਗੇ। ਜਿੰਨਾ ਕੋਈ ਕਹੇ ਮੇਰੇ ਕੋਲ ਕੁਝ ਨਹੀਂ, ਉਨਾ ਹੀ ਹੁੰਦਾ ਵਹਿਮ ਇਹਦੇ ਕੋਲ ਸਭ ਕੁਝ ਹੈ। ਤਾਂ ਕਹਿੰਦਾ ਕਿਉਂ ਮਨ ਪੁੱਠਾ ਹੈ, ਇਹਦਾ ਸੁਭਾਅ ਹੈ ਐਤਬਾਰ ਨਹੀਂ ਕਰਨਾ, ਮਨ ਦਾ ਸੁਭਾਅ ਐਤਬਾਰ ਨਹੀਂ ਕਰਨਾ। ਸ਼ੱਕੀ ਗੁਰੂ ਤੇ ਵੀ ਸ਼ੱਕ ਕਰਦੇ, ਐਤਬਾਰ ਨਹੀਂ ਕਰਨਾ ਜੀ, ਕਿ ਜਿਹੇ ਜਿਹੇ ਆਪ ਬੇਇਤਬਾਰੇ ਨੇ ਉਹ ਜਿਹੇ ਗੁਰੂ ਨੂੰ ਸਮਝਦੇ ਨੇ। ਭਰੋਸਾ ਨਹੀਂ ਕੀਤਾ ਗੁਰੂ ਤੇ ਕਿਸੇ, ਭਰੋਸਾ ਕਰਨ ਦੇ ਕਾਬਲੇ ਨਹੀਂ ਹੈ ਬੰਦੇ, ਭਰੋਸਾ ਨਹੀਂ ਕਰਦੇ ਗੁਰੂ ਤੇ ਵੀ ਭਰੋਸਾ ਨਹੀਂ, ਬਾਣੀ ਤੇ ਵੀ ਭਰੋਸਾ ਨਹੀਂ, ਭਰੋਸਾ ਕਿਹਦੇ ਤੇ? ਆਪਣੇ ਆਪ ਤੇ ਵੀ ਭਰੋਸਾ ਨਹੀਂ।
ਵਿਣ ਨਾਮੈ ਨਾਹੀ ਕੋ ਥਾਉ।
ਮੈਂ ਕਹਤਾ ਆਪਣੇ ਆਪ ਤੇ ਵੀ ਭਰੋਸਾ ਨਹੀਂ। ਕੋਈ ਕਹੂਗਾ ਕਿ ਗਲਤ ਹੈ ਗੱਲ, ਆਪਣੇ ਆਪ ਤੇ ਭਰੋਸਾ ਨਹੀਂ ਵੀ ਅਸੀਂ ਇਹ ਕੰਮ ਕਰ ਸਕਦੇ ਹਾਂ ਜਿਹੜਾ ਗੁਰੂ ਨੇ ਕਿਹਾ। ਗੁਰੂ ਤਾਂ ਕਹਿੰਦਾ ਤੁਸੀਂ ਕਰ ਸਕਦੇ ਹੋ, ਅਸੀਂ ਕਹਿੰਦੇ ਅਸੀਂ ਕਰ ਨਹੀਂ ਸਕਦੇ, ਆਪਣੇ ਆਪ ਤੇ ਭਰੋਸਾ ਨਹੀਂ ਨਾ। ਅਸੀਂ ਸਿੱਖ ਬਣ ਸਕਦੇ ਹਾਂ, ਉਹ ਅਵਸਥਾ ਸਾਡੀ ਹੋ ਸਕਦੀ ਹੈ, ਇਸ ਗੱਲ ਤੇ ਸਾਨੂੰ ਭਰੋਸਾ ਹੀ ਨਹੀਂ ਕਿ ਆਪਣੇ ਆਪ ਤੇ ਭਰੋਸਾ ਨਹੀਂ ਨਾ। ਜਿਹਨੂੰ ਆਪਣੇ ਆਪ ਤੇ ਭਰੋਸਾ ਨਾ ਹੋਵੇ ਮੈਂ 10ਵੀਂ ਪਾਸ ਕਰ ਸਕਦਾ, ਉਹ ਕਰ ਹੀ ਨਹੀਂ ਸਕਦਾ। ਉਹ ਕਹਿੰਦਾ ਮੇਰੇ ਤੇ ਨਹੀਂ ਪੜ੍ਹਨਾ, ਪੜ੍ਹ ਹੁਣ। ਜੇ ਪੜ੍ਹਨ ਜੋਗਾ ਹੋਵੇ ਮੁੱਕਰ ਜਾਵੇ ਜਿਹੜਾ, ਉਹ ਪੜ੍ਹੇ ਨਹੀਂ ਸਕਦਾ। ਚੰਗੇ ਚੰਗੇ ਬਹੁਤ ਛੋਟੇ ਛੋਟੇ ਚੜ੍ਹੇ ਚੜ੍ਹ ਜਾਂਦੇ ਸੀ। ਉਹ ਕਹਿੰਦੇ ਵੀ ਹੁਣ ਦਿਲ ਛੱਡ ਗਿਆ, ਹੁਣ ਨਹੀਂ ਇਹਨੇ ਕਰਨਾ ਕਰਨਾ। ਇਹਦਾ ਦਿਲ ਛੱਡੀ ਖੜੇ ਨੇ ਸਿੱਖ, ਇਹ ਸਾਡੇ ਵੱਸ ਦੀ ਨਹੀਂ ਗੱਲ। ਉਹ ਤੋਂ ਮਾੜਾ ਜੋੜ ਦੇਣਾ, ਉਹਨੇ ਕੱਢ ਕੇ ਬਾਹਰ ਮਾਰਨਾ ਗੱਡਾ। ਬੇਟਾ ਪੂਰੇ ਪਹਿਲਾਂ ਲੈ ਗਿਆ ਨਾ, ਗੱਡਾ ਚਲਿਆ ਗਿਆ। ਅੱਗੇ ਅਸੀਂ ਜਾਂਦੇ ਤਾਂ ਗੱਡਿਆਂ ਦੀ ਲਾਈਨ ਹੁੰਦੀ ਸੀ, ਕਿਤੇ ਚੜਾ ਹੁੰਦਾ ਪਿੰਡਾਂ 'ਚ, ਕਿਤੇ ਪਾਣੀ ਪੂਣੀ, ਗੱਡਾ ਫਸ ਗਿਆ। ਤਕੜੇ ਬੌਲਦ ਦਾ ਗੱਡਾ ਫਸ ਗਿਆ, ਮਾੜੇ ਨੇ ਪਹਿਲਾਂ ਲੈ ਗਿਆ ਕੱਢ ਕੇ। ਉਹ ਮਾੜਾ ਜੋੜ ਦੇਣਾ, ਉਹਨੇ ਕੱਢ ਦੇਣਾ। ਕਹਿੰਦੇ ਇਹਨੂੰ ਕਹਿੰਦੇ ਉਹ ਹੈ ਤਾਂ ਤਗੜਾ, ਠਰ ਗਿਆ ਇਹ। ਇਹ ਚੰਗੇ ਭਲੇ ਠਰੇ ਬੈਠੇ ਨੇ, ਸਾਤੇ ਨਹੀਂ ਹੋਣਾ ਇਹ ਕੰਮ। ਦਿਲ ਛੱਡ ਕੇ, ਜਿਹੜਾ ਦਿਲ ਛੱਡ ਕੇ ਛੱਡ ਜਵੇ ਉਹ ਤਾਂ ਹੁੰਦਾ ਹੀ ਨਹੀਂ ਹੁੰਦਾ ਕੁਝ। ਸਿੱਖਾਂ ਨੇ ਦਿਲ ਛੱਡਤਾ ਵੀ ਇਹ ਸਾਡੇ ਵੱਸ ਦੀ ਗੱਲ ਨਹੀਂ ਹੈ, ਪੰਡ ਪੰਡ ਭਾਰੀ ਹੈ, ਸਾਥ ਨਹੀਂ ਚੱਕ ਹੋਣੀ। ਜਿਹਦਾ ਦਿਲ ਕਾਇਮ ਹੈ ਉਹ ਚੱਕ ਲੂਗਾ। ਦਿਲ ਕਾਇਮ, ਜਾ ਕੇ ਦਿਲ ਸਾਬਤ ਨਹੀਂ ਕੋ ਕਹਾਂ ਖੁਦਾ ਨਾ, ਦਿਲ ਦੋ ਟੋਟੇ ਹੋਇਆ ਪਿਆ ਵੀ ਸਾਤੇ ਨਹੀਂ ਹੋਣਾ।
ਆਪ ਨਹੀਂ ਸਾਧੂ ਵਹਾਂ ਖੁਦਾਏ।
ਜਿਹਦਾ ਦਿਲ ਸਾਬਤ ਹੋ ਗਿਆ ਚੱਕ ਲੂਗਾ। ਸਾਬਤ ਵਾਲੇ ਨੂੰ ਕੋਈ ਔਖੀ ਨਹੀਂ ਚੱਕਣੀ। ਦਿਲ ਸਾਬਤ ਕਰਨਾ ਹੀ ਔਖਾ, ਮਨ ਬਣਾਉਣਾ ਔਖਾ ਹੈ, ਕੰਮ ਕਹਾਂ ਔਖਾ ਕੋਈ ਨਹੀਂ। ਪਰ ਜੇ ਦਿਲ ਸਾਬਤ ਹੋਵੇ ਉਹਨੂੰ ਤਾਂ ਨਹੀਂ ਕਿਹਾ ਕਬੀਰ ਨੇ ਕੁਛ। ਜਾ ਕੇ ਦਿਲ ਸਾਬਤ ਨਹੀਂ ਕਿਹਾ ਤਾਕੋ ਕਹਾਂ ਖੁਦਾ। ਪਰ ਜੇ ਦਿਲ ਸਾਬਤ ਹੋਵੇ ਉਹ ਤਾਂ ਖੁਦਾ ਹੈ ਹੀ ਹੈ, ਉਹਦੇ ਵਾਸਤੇ ਤਾਂ ਨਹੀਂ ਕਿਹਾ ਕਿਤੇ। ਜਾਂ ਦੱਸੋ ਕਿੱਥੇ ਕਿਹਾ? ਦਿਲ ਸਾਬਤ ਕਰਨਾ ਔਖਾ, ਬਾਕੀ ਕੁਛ ਕੰਮ ਔਖਾ ਨਹੀਂ। ਬਾਕੀ ਤਾਂ ਉਹਨੇ ਆਪ ਕਰਨਾ। ਫਿਰ ਘਰ ਬੈਸੋ,
ਹਰ
ਦਿਲ ਸਾਬਤ ਹੋ ਗਿਆ, ਦਿਲ ਥਿਰ ਹੋ ਗਿਆ। ਸਾਬਤ ਹੋਣ ਦਾ ਮਤਲਬ ਥਿਰ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਾਜ ਤਾਂ ਉਹਨੇ ਆਪ ਸਵਾਰਨਾ। ਉਹ ਕਾਜ ਇੰਨੀਆਂ ਪੌੜੀਆਂ ਚੜਾ ਕੇ ਲਿਆ, ਗਾਹਾਂ ਉਹਨੇ ਚੜਾਉਣੀ ਹੈ, ਚੜ੍ਹਨ ਵਾਲਾ ਹੀ ਤਿਆਰ ਨਹੀਂ ਹੈ, ਚੜ੍ਹਨ ਵਾਲਾ ਹੀ ਪਿੱਛੇ ਨੂੰ ਦੇਖਦਾ ਹੈ। ਇਹਦੀ ਰੂਹ ਜੋ ਮੰਨਦੀ ਨਹੀਂ ਹੈ, ਆਪਣਾ ਹੀ ਮਨ ਇਹਦਾ ਬੇਈਮਾਨ ਹੋਇਆ ਹੋਇਆ ਹੈ।
ਪਾਪ ਸੂਰਤ ਦਸ ਪੰਜ।
ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ।
ਜੇਤਾ ਕੀਤਾ ਤੇਤਾ ਨਾਉ, ਜੋ ਅਸੀਂ ਲਿਖਿਆ ਹੈ ਸਭ ਬ੍ਰਹਮ ਗਿਆਨ ਹੈ, ਨਾਮ ਹੈ। ਇਹਦੇ 'ਚ ਕੋਈ ਕਥਾ ਕਹਾਣੀ ਕੁਛ ਨਹੀਂ ਹੈ। ਐਵੇਂ ਕੋਈ ਕਥਾ ਕਹਾਣੀ ਮੰਨ ਕੇ ਕੋਈ ਹੋਰ ਸਾਖੀ ਜੋੜ ਲਵੇ ਵਿੱਚ, ਬ੍ਰਹਮ ਗਿਆਨ ਦੇ ਬਿਨਾਂ ਇਹ 'ਚ ਕੁਛ ਵੀ ਨਹੀਂ ਹੈ। ਹੁਕਮ ਦਾ ਹੀ ਬਖਿਆਨ ਹੈ ਸਾਰਾ, ਹੋਰ ਕੁਛ ਨਹੀਂ। ਫਿਰ ਜਿਹੜੀਆਂ ਸਾਖੀਆਂ ਜੋੜ ਲਈਆਂ ਉਹਨਾਂ ਨੇ, ਪੂਤਾ ਮਾਤਾ ਕੀ ਅਸੀਸ ਵਾਲੀਆਂ ਕਿੱਥੇ ਜੋੜ ਲਈਆਂ? ਛੇਵੇਂ ਪਾਤਸ਼ਾਹ ਦੇ ਜਨਮ ਵੇਲੇ ਆਹ ਸ਼ਬਦ ਲਿਖਿਆ, ਉਹ ਲਿਖਿਆ, ਕਿੱਥੋਂ ਜੋੜ ਲਿਆ, ਕੀ ਲਿਖਿਆ ਸੀ? ਇਹ 2 ਨੰਬਰ ਤੇ ਸਾਰੇ ਉਹ ਜਿਹੜੇ 2 ਨੰਬਰ ਦੇ ਉੱਤੇ ਆਏ ਨੇ ਨਾ ਪਹਿਲਾਂ, ਚੋਰ ਹਰਾਮਖੋਰ, ਉਹਨਾਂ ਦਾ ਕੀਤਾ ਹੋਇਆ ਸਾਰਾ ਘਪਲਾ।
ਚੋਰ ਹਰਾਮਖੋਰ।
ਘਪਲਾ ਕਰਨ ਲੈਣ ਚੋਰ ਹਰਾਮਖੋਰ, ਤਾਂ ਇਹ ਪੌੜੀਆਂ ਆਉਂਦੀਆਂ ਨੇ, ਪੌੜੀਆਂ ਰੋਕਣ ਵਾਸਤੇ ਨੇ। ਤਾਂ ਕਿਹਾ ਵੀ ਰੋਜ਼ ਪੜ੍ਹਿਓ, ਪਾਠ ਰੋਜ਼ ਕਰਨ ਵਾਲੀ ਬਾਣੀ ਹੈ ਇਹ। ਪਰ ਇਹਦੇ ਅਰਥ ਨਹੀਂ ਪਤਾ ਕੀ ਨੇ। ਅਰਥਾਂ ਦੇ ਬਿਨਾਂ ਪਾਠ ਕਰਨ ਦਾ ਕੀ ਫਾਇਦਾ ਹੁੰਦਾ ਵੀ? ਉਹ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ, ਉਹ ਵੀ ਲਿਖਿਆ ਸੀ ਪੜ੍ਹ ਪੜ੍ਹ ਗੱਡੀ ਲੱਦੀਏ, ਲਿਖਿਆ ਵੀ ਹੋਇਆ, ਕਰੀ ਵੀ ਉਹੀ ਕੰਮ ਜਾਂਦੇ ਆ। ਹਾਂਜੀ,
ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ।
ਕੋਈ ਜਗ੍ਹਾ ਬਿਨ ਨਾਵੇਂ ਨਾ ਹੀ ਕੋਈ ਥਾਂ, ਕੋਈ ਇੰਨੀ ਥਾਂ ਨਹੀਂ ਹੈ ਸਾਰੀ ਬਾਣੀ ਵਿੱਚ, ਗੁਰਬਾਣੀ ਵਿੱਚ, ਜਿੱਥੇ ਕੋਈ ਹੋਰ ਗੱਲ ਹੋਵੇ ਨਾਮ ਤੋਂ ਬਿਨਾਂ। ਹੁਣ ਇਹ ਗੱਲ ਤੋਂ ਜ਼ਿਆਦਾ ਕੀ ਲਿਖ ਦਿੰਦੇ ਤੁਸੀਂ? ਕਥਾਵਾਂ ਕਹਾਣੀਆਂ ਕਿਵੇਂ ਜੋੜ ਲਈਆਂ, ਕਿਵੇਂ ਘਸੋੜਦੀਆਂ ਲਿਆ ਕੇ? ਜਿਨ੍ਹਾਂ ਨੇ ਘਸੋੜੀਆਂ ਨੇ ਕਿਹਨੂੰ ਪੁੱਛ ਕੇ ਘਸੋੜੀਆਂ ਨੇ? ਘਸੋੜ ਤੋਂ ਕਥਾ ਕਹਾਣੀਆਂ ਰੋਕਣ ਵਾਸਤੇ ਗੱਲਾਂ ਲਿਖੀਆਂ ਹੋਈਆਂ ਨੇ, ਸ਼ੁਰੂ 'ਚ ਲਿਖੀਆਂ ਨੇ, ਸ਼ੁਰੂ 'ਚ ਲਿਖੀਆਂ ਨੇ, ਜੋ ਸ਼ੁਰੂ ਚੱਲਦਾ ਨਾ, Japp ji Sahib ਚੱਲਦਾ ਨਾ, ਕਿਵੇਂ ਬਾਣੀ ਪੜ੍ਹਨੀ ਹੈ, ਕੀ ਕਰਨਾ, ਸ਼ੁਰੂ 'ਚ ਪਹਿਲਾਂ ਆਹ ਉਪਦੇਸ਼ ਹੈ, ਇਸ ਐਂਗਲ ਤੋਂ ਬਾਣੀ ਪੜ੍ਹਨੀ, ਕਿਸੇ ਦੀ ਗੱਲ ਨਹੀਂ ਮੰਨਣੀ, ਕਿਸੇ ਦੀ ਨਹੀਂ ਸੁਣਨੀ। ਜਿਨ੍ਹਾਂ ਨੇ ਕਥਾ ਕਹਾਣੀਆਂ ਬਣਾਈਆਂ ਉਹਨਾਂ ਨੇ ਬੇੜਾ ਗਰਕ ਕੀਤਾ। ਆ ਜਿਹੜੇ ਅੱਜ ਦੀ ਸਿੱਖੀ ਉਹਨਾਂ ਦੀ ਉਹ ਕੀਤੀ ਹੋਈ ਹੈ, ਉਹਨਾਂ ਨੇ ਪਨੀਰੀ ਲਾਈ ਸੀ, ਇਹ ਉਹੀ ਉਪਜ ਹੈ ਅੱਜ ਜਿਹੜਾ ਸਾਡੇ ਕੋਲ ਸਿੱਖੀ, ਉਹਨਾਂ ਦੀ ਬਣਾਈ ਹੋਈ। ਮੇਰੇ ਨਾਮ ਹੈ ਨਾ ਹੀ ਕੋਈ ਥਾਂ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ।
ਕੁਦਰਤ ਕਵਣ ਕਹਾ
ਜੋ ਤੁਧ ਭਾਵੈ ਸਾਈ ਭਲੀ ਕਾਰ।
ਮੇਰੀ ਕੀ ਔਕਾਤ ਹੈ ਮੈਂ ਤੇਰੇ ਬਾਰੇ ਕੁਝ ਕਹਾਂ, ਮੈਂ ਆਪਣੇ ਬਾਰੇ ਕੁਝ ਕਹਿ ਸਕਦਾ। ਜੋ ਤੈਂ ਹੁਕਮ ਦਿੱਤਾ ਉਹਦੇ ਬਾਰੇ ਮੈਂ ਕੁਝ ਦੱਸਿਆ, ਤੇਰੇ ਬਾਰੇ ਕੁਝ ਨਹੀਂ ਦੱਸਿਆ। ਜੋ ਤੈਂ ਕਰਾਇਆ ਕੰਮ ਉਹਦੇ ਬਾਰੇ ਦੱਸਿਆ, ਮੇਰੇ ਤੋਂ ਜੋ ਕਰਾਇਆ ਉਹਦੇ ਬਾਰੇ ਹੀ ਦੱਸਿਆ, ਹਾਂ, ਤੇਰੇ ਬਾਰੇ ਕੁਝ ਨਹੀਂ ਦੱਸਿਆ।
ਮੇਰੀ ਕੀ ਔਕਾਤ ਹੈ ਤੇਰੇ ਬਾਰੇ ਕੁਝ ਦੱਸ। ਕੁਦਰਤ ਨੂੰ ਅਸੀਂ ਔਕਾਤ ਕਹਾਂਗੇ। ਕੁਦਰਤ ਉਹਦੀ ਹੈ, ਸਾਡੀ ਕਿੱਥੇ ਕੁਦਰਤ? ਸਾਡੀ ਤਾਂ ਔਕਾਤ ਹੀ ਨਹੀਂ ਹੈ ਕੋਈ। ਤੇਰੀ ਕੁਦਰਤ ਹੈ, ਤੇਰੀ ਔਕਾਤ ਹੈ, ਸਾਡੀ ਕੋਈ ਕੁਦਰਤ ਨਹੀਂ, ਸਾਡੀ ਕੋਈ ਔਕਾਤ ਨਹੀਂ। ਤੇਰੇ ਬਾਰੇ ਦੱਸੀਏ ਕੁਝ, ਹੁਕਮ ਬਾਰੇ ਕੀ ਦੱਸ? ਹੁਕਮ ਬਾਰੇ ਨਹੀਂ ਮੈਂ ਦੱਸਿਆ, ਜੋ ਹੁਕਮ ਹੋਇਆ ਉਹ ਦੱਸਿਆ, ਜੋ ਤੱਕ ਹਾਂ ਹੁਕਮ ਬਾਰੇ ਮੈਂ ਕੁਝ ਨਹੀਂ ਦੱਸਿਆ।
ਜੋ ਹੁਕਮ ਹੋਇਆ।
ਜਦ ਤੈਂ ਮੇਰੇ ਤੋਂ ਜੋ ਬੁਲਵਾਇਆ ਆਪਣੇ ਹੁਕਮ ਨਾਲ, ਮੈਂ ਉਹ ਦੱਸਿਆ, ਹੁਕਮ ਬਾਰੇ ਕੁਝ ਨਹੀਂ ਦੱਸਿਆ। ਕਿੱਥੋਂ ਆਉਂਦਾ, ਕਿਵੇਂ ਆਉਂਦਾ, ਕਿਉਂ ਆਉਂਦਾ, ਕਿਹੜੇ ਰਾਹ ਆਉਂਦਾ, ਕੌਣ ਭੇਜਦਾ, ਕਿੰਨੇ ਬੰਦੇ ਨੇ, ਕਿੰਨਿਆਂ ਦਾ ਹੁਕਮ ਹੈ, ਕਿਵੇਂ ਪਾਸ ਹੁੰਦਾ, ਇਹ ਤਾਂ ਨਹੀਂ ਮੈਂ ਕੋਈ ਗੱਲ ਕੀਤੀ। ਫਿਰ ਹੁਕਮ ਬਾਰੇ ਕੁਝ ਨਹੀਂ ਦੱਸਿਆ। ਹੁਕਮ ਬਾਰੇ ਦੱਸਣਾ ਹੋਰ ਗੱਲ ਹੈ। ਜੋ ਮੈਨੂੰ ਹੁਕਮ ਹੋਇਆ, ਜੋ ਮੈਂ ਜਿਵੇਂ ਜਿਵੇਂ ਹੁਕਮ ਤੈਂ ਕੀਤਾ, ਜਿਵੇਂ ਜਿਵੇਂ ਮੈਨੂੰ ਫਰਮਾਇਆ ਉਵੇਂ ਉਵੇਂ ਮੈਂ ਬੋਲਤਾ, ਉਹ ਜਿਹੇ ਅੱਖਰ ਪਾਤੇ ਜਿਹੇ ਜਿਹੇ ਤੈਂ ਦੱਸੇ ਉਹ ਹੈ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਜੋ ਤੁਧ ਭਾਵੈ, ਬਸ ਇਹੀ ਕਹਿ ਸਕਦਾ ਮੈਂ ਤਾਂ, ਜਿਹੜਾ ਕੋ ਤੈਨੂੰ ਭਾਉਂਦਾ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਇਹ ਨਿਰੰਕਾਰ ਤੂੰ ਸਦਾ ਸਲਾਮਤ।